ਵਾਲੇ ਲਗਭਗ ਇੱਕ ਦਹਾਕੇ ਤੋਂ ਚੱਲ ਰਹੇ ਤਕਰਾਰ ਦਾ ਅੱਜ ਅੰਤ ਹੋ ਗਿਆ ਹੈ। ਨਿਊਜ਼ੀਲੈਂਡ ਸੁਪਰੀਮ ਕੋਰਟ ਨੇ ਉਬਰ ਦੀ ਅਪੀਲ ਰੱਦ ਕਰ ਦਿੱਤੀ ਹੈ ਅਤੇ ਡਰਾਈਵਰਾਂ ਨੂੰ ਕਰਮਚਾਰੀ ਮੰਨਣ ਵਾਲੇ ਫੈਸਲੇ ਨੂੰ ਬਰਕਰਾਰ ਰੱਖਿਆ ਹੈ। ਤੁਹਾਨੂੰ ਦੱਸ ਦਈਏ ਕਿ ਇਹ ਲੜਾਈ 2022 ਤੋਂ ਨਹੀਂ, ਸਗੋਂ ਕਈ ਸਾਲ ਪਹਿਲਾਂ ਸ਼ੁਰੂ ਹੋਈ ਸੀ। ਆਓ ਜਾਣਦੇ ਹਾਂ ਕਿ ਕਿਵੇਂ ਇਹ ਵਿਵਾਦ ਸ਼ੁਰੂ ਹੋਇਆ, ਕਿਵੇਂ ਵਧਿਆ ਅਤੇ ਕਿਵੇਂ ਨਤੀਜੇ ਤੱਕ ਪੁੱਜਿਆ। ਉਬਰ ਦੇ ਨਿਰੀਖਣ, ਕਿਰਤੀਆਂ ਦੇ ਹੱਕ ਅਤੇ ਗਿਗਜ਼ ਇਕਨਾਮੀ ਵਿੱਚ ਕੰਟਰੋਲ, ਇਹ ਤਿੰਨ ਮੁੱਦੇ ਸਾਲਾਂ ਤੋਂ ਚਰਚਾ ਦੇ ਵਿੱਚ ਰਹੇ ਹਨ ਅਤੇ ਨਿਊਜ਼ੀਲੈਂਡ ਦੇ ਵਿੱਚ ਇਹ ਡਿਬੇਟ 2016 ਤੋਂ ਚੱਲਦੀ ਆ ਰਹੀ ਹੈ। 2016 ਤੋਂ ਕਈ ਉਬਰ ਡਰਾਈਵਰ ਗੱਡੀਆਂ ਦੇ ਖਰਚੇ, ਫਿਊਲ, ਮੁਰੰਮਤ ਅਤੇ ਲੰਮੇ ਘੰਟੇ ਸਭ ਕੁਝ ਝੱਲਦੇ ਆ ਰਹੇ ਸਨ, ਪਰ ਕਮਾਈ ਤੇ ਕੰਟਰੋਲ ਉਬਰ ਦਾ ਸੀ। ਇਸ ਬਾਬਤ ਡਰਾਈਵਰਾਂ ਦਾ ਕਹਿਣਾ ਸੀ ਕਿ ਐਪ ਕਿਰਾਇਆ ਤੈਅ ਕਰਦੀ ਹੈ, ਟ੍ਰਿਪ ਰੱਦ ਹੋਣ ਤੇ ਨੁਕਸਾਨ ਡਰਾਈਵਰਾਂ ਨੂੰ ਹੁੰਦਾ ਹੈ, ਚੋਣ ਡਰਾਈਵਰਾਂ ਦੀ ਨਹੀਂ, ਉਬਰ ਦੀ ਹੁੰਦੀ ਹੈ, ਰੇਟਿੰਗ ਸਿਸਟਮ ਉਹਨਾਂ ਤੇ ਬਹੁਤ ਦਬਾਅ ਪਾਉਂਦਾ ਹੈ। ਇਹਨਾਂ ਸਾਲਾਂ ਦੌਰਾਨ ਕੰਟਰੈਕਟਰ ਜਾਂ ਕਰਮਚਾਰੀ ਵਾਲਾ ਸਵਾਲ ਤਿੱਖਾ ਹੀ ਹੁੰਦਾ ਗਿਆ। ਇਸ ਤੋਂ ਬਾਅਦ 2020 ਵਿੱਚ ਵਰਕਰ ਫਰਸਟ ਯੂਨੀਅਨ ਅਤੇ ਗਿਗਜ਼ ਵਰਕਰ ਨੇ ਹੱਕਾਂ ਲਈ ਮੁਹਿੰਮ ਸ਼ੁਰੂ ਕਰ ਦਿੱਤੀ। ਉਹਨਾਂ ਦਾ ਕਹਿਣਾ ਸੀ ਕਿ ਜੇ ਕੰਪਨੀ ਕੰਮ ਤੇ ਵੀ ਕੰਟਰੋਲ ਕਰੇ, ਰੇਟ ਤੇ ਵੀ, ਤਾਂ ਡਰਾਈਵਰ ਨੂੰ ਕੰਟਰੈਕਟਰ ਕਿਵੇਂ ਕਹਿ ਸਕਦੇ ਹਾਂ? ਇਸ ਤੋਂ ਬਾਅਦ ਇਹ ਕਾਨੂੰਨੀ ਲੜਾਈ ਸ਼ੁਰੂ ਹੋ ਗਈ। ਫਿਰ 2022 ਵਿੱਚ ਚਾਰ ਉਬਰ ਡਰਾਈਵਰਾਂ ਨੇ ਇੰਪਲਾਇਮੈਂਟ ਕੋਰਟ ਦਾ ਰੁਖ ਕੀਤਾ। ਉਹਨਾਂ ਦੀ ਮੰਗ ਸੀ ਕਰਮਚਾਰੀ ਦਰਜਾ ਮਿਲਣਾ, ਘੱਟੋ-ਘੱਟ ਤਨਖਾਹ, ਛੁੱਟੀਆਂ, ਹੌਲੀਡੇ ਪੇ ਅਤੇ ਪੇਡ ਟ੍ਰੇਨਿੰਗ। ਇਹ ਕੇਸ ਨਿਊਜ਼ੀਲੈਂਡ ਦੇ ਵਿੱਚ ਗਿਗਸ ਇਕਨਾਮੀ ਲਈ ਸਭ ਤੋਂ ਮਹੱਤਵਪੂਰਨ ਮੰਨਿਆ ਗਿਆ। 2022 ਵਿੱਚ ਹੀ ਇੰਪਲਾਇਮੈਂਟ ਕੋਰਟ ਨੇ ਸ਼ਕਤੀਸ਼ਾਲੀ ਫੈਸਲਾ ਦਿੱਤਾ, ਜਿਸ ਦੇ ਮੁਤਾਬਿਕ ਉਬਰ ਕੰਟਰੋਲ ਕਰਦਾ ਹੈ, ਭਾੜਾ ਵੀ ਉਬਰ ਹੀ ਤੈਅ ਕਰਦਾ ਹੈ, ਗਾਹਕ ਅਤੇ ਡਰਾਈਵਰ ਚੋਣ ਨਹੀਂ ਕਰ ਸਕਦੇ, ਡਰਾਈਵਰ ਅਸਲ ਵਿੱਚ ਕਰਮਚਾਰੀ ਹਨ। ਉਬਰ ਨੇ ਇਸ ਨੂੰ ਚੁਣੌਤੀ ਦਿੱਤੀ ਸੀ। 2023-24 ਦੇ ਵਿੱਚ ਉਬਰ ਕੋਰਟ ਆਫ ਅਪੀਲ ਤੱਕ ਪੁੱਜਿਆ, ਪਰ ਉੱਥੇ ਵੀ ਉਹ ਹਾਰ ਗਿਆ। ਕੰਪਨੀ ਫਿਰ ਇਸ ਨੂੰ ਸੁਪਰੀਮ ਕੋਰਟ ਤੱਕ ਲੈ ਗਈ। ਹੁਣ 2025 ਵਿੱਚ ਪੰਜ ਜੱਜਾਂ ਨੇ ਇਕਸੁਰਤਾ ਨਾਲ ਇਹ ਫੈਸਲਾ ਸੁਣਾਇਆ ਹੈ। ਉਬਰ ਦੀ ਅਪੀਲ ਰੱਦ ਕਰ ਦਿੱਤੀ ਗਈ ਹੈ ਅਤੇ ਉਹਨਾਂ ਨੇ ਕਿਹਾ ਹੈ ਕਿ ਡਰਾਈਵਰ ਕਰਮਚਾਰੀ ਹੀ ਹੋਣਗੇ। ਇਹ ਫੈਸਲਾ ਕੇਵਲ ਚਾਰ ਡਰਾਈਵਰਾਂ ਲਈ ਨਹੀਂ, ਸਗੋਂ ਪੂਰੇ ਵਰਕਰਾਂ ਲਈ ਇੱਕ ਨਜ਼ੀਰ ਬਣ ਗਿਆ ਹੈ। ਯੂਨੀਅਨ ਨੇ ਕਿਹਾ ਕਿ ਇਹ ਲੜਾਈ ਆਸਾਨ ਨਹੀਂ ਸੀ, ਪਰ ਅਸੀਂ ਬਿਲਕੁਲ ਇਸ ਲਈ ਘਬਰਾਏ ਨਹੀਂ। ਨਿਊਜ਼ੀਲੈਂਡ ਦੇ ਵਿੱਚ ਐਕਸਪਲੋਇਟੇਸ਼ਨ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਇਸ ਦੇ ਸੰਬੰਧ ਵਿੱਚ ਉਬਰ NZ ਨੇ ਕਿਹਾ ਹੈ ਕਿ ਇਸ ਦੇ ਪ੍ਰਭਾਵ ਦੂਰ ਤੱਕ ਜਾ ਸਕਦੇ ਹਨ। ਅਸੀਂ ਨਿਰਾਸ਼ ਹਾਂ, ਪਰ ਉਬਰ ਅਤੇ ਉਬਰ ਈਟਸ ਸਧਾਰਨ ਤਰ੍ਹਾਂ ਚੱਲਦੇ ਰਹਿਣਗੇ। ਇਸ ਦੇ ਸੰਬੰਧ ਵਿੱਚ ਡਰਾਈਵਰਾਂ ਨੇ ਕਿਹਾ ਹੈ ਕਿ ਸਾਨੂੰ ਪਤਾ ਸੀ ਕਿ ਫੈਸਲਾ ਸਹੀ ਹੈ। ਅੱਜ ਸੁਪਰੀਮ ਕੋਰਟ ਨੇ ਵੀ ਇਸ ਦੀ ਪੁਸ਼ਟੀ ਕਰ ਦਿੱਤੀ। ਯੂਨੀਅਨ ਹੁਣ ਡਰਾਈਵਰਾਂ ਲਈ ਕੰਪਨਸੇਸ਼ਨ ਦੀ ਗਿਣਤੀ ਕਰ ਰਹੀ ਹੈ, ਜੋ ਪ੍ਰਤੀ ਡਰਾਈਵਰ 1 ਲੱਖ ਡਾਲਰ ਤੋਂ ਵੱਧ ਹੋ ਸਕਦੀ ਹੈ। ਇਹ ਕੇਸ ਨਿਊਜ਼ੀਲੈਂਡ ਦੇ ਵਰਕਰਾਂ, ਕੰਟਰੈਕਟਰ ਮਾਡਲ ਅਤੇ ਰਾਈਡ ਸ਼ੇਅਰ ਕੰਪਨੀਆਂ ਲਈ ਇੱਕ ਵੱਡੀ ਘੰਟੀ ਹੈ। ਹੁਣ ਸਵਾਲ ਇਹ ਹੈ ਕਿ ਕੰਪਨੀਆਂ ਵੀ ਇਸ ਫੈਸਲੇ ਦੇ ਪ੍ਰਭਾਵ ਦੇ ਲਪੇਟ ਵਿੱਚ ਆਉਣਗੀਆਂ ਜਾਂ ਨਹੀਂ।
ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰੰਤੂ ਇਹ ਮਾਮਲਾ ਹੁਣ ਨਿਊਜ਼ੀਲੈਂਡ ਵਿੱਚ ਮਜ਼ਦੂਰ ਦੇ ਹੱਕਾਂ ਬਾਰੇ ਕਾਨੂੰਨੀ ਅਤੇ ਰਾਜਨੀਤਿਕ ਡਿਬੇਟ ਨੂੰ ਇੱਕ ਨਵੀਂ ਦਿਸ਼ਾ ਜ਼ਰੂਰ ਦੇਵੇਗਾ। ਉਬਰ ਡਰਾਈਵਰਾਂ ਤੇ ਕੰਪਨੀ ਵਿਚਾਲੇ ਲਗਭਗ ਇੱਕ ਦਹਾਕੇ ਤੋਂ ਚੱਲ ਰਹੇ ਤਕਰਾਰ ਦਾ ਅੱਜ ਅੰਤ ਹੋ ਗਿਆ ਹੈ। ਨਿਊਜ਼ੀਲੈਂਡ ਸੁਪਰੀਮ ਕੋਰਟ ਨੇ ਉਬਰ ਦੀ ਅਪੀਲ ਰੱਦ ਕਰ ਦਿੱਤੀ ਹੈ ਅਤੇ ਡਰਾਈਵਰਾਂ ਨੂੰ ਕਰਮਚਾਰੀ ਮੰਨਣ ਵਾਲੇ ਫੈਸਲੇ ਨੂੰ ਬਰਕਰਾਰ ਰੱਖਿਆ ਹੈ। ਤੁਹਾਨੂੰ ਦੱਸ ਦਈਏ ਕਿ ਇਹ ਲੜਾਈ 2022 ਤੋਂ ਨਹੀਂ, ਸਗੋਂ ਕਈ ਸਾਲ ਪਹਿਲਾਂ ਸ਼ੁਰੂ ਹੋਈ ਸੀ। ਆਓ ਜਾਣਦੇ ਹਾਂ ਕਿ ਕਿਵੇਂ ਇਹ ਵਿਵਾਦ ਸ਼ੁਰੂ ਹੋਇਆ, ਕਿਵੇਂ ਵਧਿਆ ਅਤੇ ਕਿਵੇਂ ਨਤੀਜੇ ਤੱਕ ਪੁੱਜਿਆ। ਉਬਰ ਦੇ ਨਿਰੀਖਣ, ਕਿਰਤੀਆਂ ਦੇ ਹੱਕ ਅਤੇ ਗਿਗਸ ਇਕਨਾਮੀ ਵਿੱਚ ਕੰਟਰੋਲ, ਇਹ ਤਿੰਨ ਮੁੱਦੇ ਸਾਲਾਂ ਤੋਂ ਚਰਚਾ ਦੇ ਵਿੱਚ ਰਹੇ ਹਨ ਅਤੇ ਨਿਊਜ਼ੀਲੈਂਡ ਦੇ ਵਿੱਚ ਇਹ ਡਿਬੇਟ 2016 ਤੋਂ ਚੱਲਦੀ ਆ ਰਹੀ ਹੈ। 2016 ਤੋਂ ਕਈ ਉਬਰ ਡਰਾਈਵਰ ਗੱਡੀਆਂ ਦੇ ਖਰਚੇ, ਫਿਊਲ, ਮੁਰੰਮਤ ਅਤੇ ਲੰਮੇ ਘੰਟੇ ਸਭ ਕੁਝ ਝੱਲਦੇ ਆ ਰਹੇ ਸਨ, ਪਰ ਕਮਾਈ ਤੇ ਕੰਟਰੋਲ ਉਬਰ ਦਾ ਸੀ। ਇਸ ਬਾਬਤ ਡਰਾਈਵਰਾਂ ਦਾ ਕਹਿਣਾ ਸੀ ਕਿ ਐਪ ਕਿਰਾਇਆ ਤੈਅ ਕਰਦੀ ਹੈ, ਟ੍ਰਿਪ ਰੱਦ ਹੋਣ ਤੇ ਨੁਕਸਾਨ ਡਰਾਈਵਰਾਂ ਨੂੰ ਹੁੰਦਾ ਹੈ, ਚੋਣ ਡਰਾਈਵਰਾਂ ਦੀ ਨਹੀਂ, ਉਬਰ ਦੀ ਹੁੰਦੀ ਹੈ, ਰੇਟਿੰਗ ਸਿਸਟਮ ਉਹਨਾਂ ਤੇ ਬਹੁਤ ਦਬਾਅ ਪਾਉਂਦਾ ਹੈ। ਇਹਨਾਂ ਸਾਲਾਂ ਦੌਰਾਨ ਕੰਟਰੈਕਟਰ ਜਾਂ ਕਰਮਚਾਰੀ ਵਾਲਾ ਸਵਾਲ ਤਿੱਖਾ ਹੀ ਹੁੰਦਾ ਗਿਆ। ਇਸ ਤੋਂ ਬਾਅਦ 2020 ਵਿੱਚ ਵਰਕਰ ਫਰਸਟ ਯੂਨੀਅਨ ਅਤੇ ਗਿਗਸ ਵਰਕਰ ਨੇ ਹੱਕਾਂ ਲਈ ਮੁਹਿੰਮ ਸ਼ੁਰੂ ਕਰ ਦਿੱਤੀ। ਉਹਨਾਂ ਦਾ ਕਹਿਣਾ ਸੀ ਕਿ ਜੇ ਕੰਪਨੀ ਕੰਮ ਤੇ ਵੀ ਕੰਟਰੋਲ ਕਰੇ, ਰੇਟ ਤੇ ਵੀ, ਤਾਂ ਡਰਾਈਵਰ ਨੂੰ ਕੰਟਰੈਕਟਰ ਕਿਵੇਂ ਕਹਿ ਸਕਦੇ ਹਾਂ? ਇਸ ਤੋਂ ਬਾਅਦ ਇਹ ਕਾਨੂੰਨੀ ਲੜਾਈ ਸ਼ੁਰੂ ਹੋ ਗਈ। ਫਿਰ 2022 ਵਿੱਚ ਚਾਰ ਉਬਰ ਡਰਾਈਵਰਾਂ ਨੇ ਇੰਪਲਾਇਮੈਂਟ ਕੋਰਟ ਦਾ ਰੁਖ ਕੀਤਾ। ਉਹਨਾਂ ਦੀ ਮੰਗ ਸੀ ਕਰਮਚਾਰੀ ਦਰਜਾ ਮਿਲਣਾ, ਘੱਟੋ ਘੱਟ ਤਨਖਾਹ, ਛੁੱਟੀਆਂ, ਹੌਲੀਡੇ ਪੇ ਅਤੇ ਪੇਡ ਟ੍ਰੇਨਿੰਗ। ਇਹ ਕੇਸ ਨਿਊਜ਼ੀਲੈਂਡ ਦੇ ਵਿੱਚ ਗਿਗਸ ਇਕਨਾਮੀ ਲਈ ਸਭ ਤੋਂ ਮਹੱਤਵਪੂਰਨ ਮੰਨਿਆ ਗਿਆ। 2022 ਵਿੱਚ ਹੀ ਇੰਪਲਾਇਮੈਂਟ ਕੋਰਟ ਨੇ ਸ਼ਕਤੀਸ਼ਾਲੀ ਫੈਸਲਾ ਦਿੱਤਾ, ਜਿਸ ਦੇ ਮੁਤਾਬਿਕ ਉਬਰ ਕੰਟਰੋਲ ਕਰਦਾ ਹੈ, ਭਾੜਾ ਵੀ ਉਬਰ ਹੀ ਤੈਅ ਕਰਦਾ ਹੈ, ਗਾਹਕ ਅਤੇ ਡਰਾਈਵਰ ਚੋਣ ਨਹੀਂ ਕਰ ਸਕਦੇ, ਡਰਾਈਵਰ ਅਸਲ ਵਿੱਚ ਕਰਮਚਾਰੀ ਹਨ। ਉਬਰ ਨੇ ਇਸ ਨੂੰ ਚੁਣੌਤੀ ਦਿੱਤੀ ਸੀ। 2023-24 ਦੇ ਵਿੱਚ ਉਬਰ ਕੋਰਟ ਆਫ ਅਪੀਲ ਤੱਕ ਪੁੱਜਿਆ, ਪਰ ਉੱਥੇ ਵੀ ਉਹ ਹਾਰ ਗਿਆ। ਕੰਪਨੀ ਫਿਰ ਇਸ ਨੂੰ ਸੁਪਰੀਮ ਕੋਰਟ ਤੱਕ ਲੈ ਗਈ। ਹੁਣ 2025 ਵਿੱਚ ਪੰਜ ਜੱਜਾਂ ਨੇ ਇਕਸੁਰਤਾ ਨਾਲ ਇਹ ਫੈਸਲਾ ਸੁਣਾਇਆ ਹੈ। ਉਬਰ ਦੀ ਅਪੀਲ ਰੱਦ ਕਰ ਦਿੱਤੀ ਗਈ ਹੈ ਅਤੇ ਉਹਨਾਂ ਨੇ ਕਿਹਾ ਹੈ ਕਿ ਡਰਾਈਵਰ ਕਰਮਚਾਰੀ ਹੀ ਹੋਣਗੇ। ਇਹ ਫੈਸਲਾ ਕੇਵਲ ਚਾਰ ਡਰਾਈਵਰਾਂ ਲਈ ਨਹੀਂ, ਸਗੋਂ ਪੂਰੇ ਵਰਕਰਾਂ ਲਈ ਇੱਕ ਨਜ਼ੀਰ ਬਣ ਗਿਆ ਹੈ। ਯੂਨੀਅਨ ਨੇ ਕਿਹਾ ਹੈ ਕਿ ਇਹ ਲੜਾਈ ਆਸਾਨ ਨਹੀਂ ਸੀ, ਪਰ ਅਸੀਂ ਬਿਲਕੁਲ ਇਸ ਲਈ ਘਬਰਾਏ ਨਹੀਂ। ਨਿਊਜ਼ੀਲੈਂਡ ਦੇ ਵਿੱਚ ਐਕਸਪਲੋਇਟੇਸ਼ਨ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਇਸ ਦੇ ਸੰਬੰਧ ਵਿੱਚ ਉਬਰ NZ ਨੇ ਕਿਹਾ ਹੈ ਕਿ ਇਸ ਦੇ ਪ੍ਰਭਾਵ ਦੂਰ ਤੱਕ ਜਾ ਸਕਦੇ ਹਨ। ਅਸੀਂ ਨਿਰਾਸ਼ ਹਾਂ, ਪਰ ਉਬਰ ਅਤੇ ਉਬਰ ਈਟਸ ਸਧਾਰਨ ਤਰ੍ਹਾਂ ਚੱਲਦੇ ਰਹਿਣਗੇ। ਇਸ ਦੇ ਸੰਬੰਧ ਵਿੱਚ ਡਰਾਈਵਰਾਂ ਨੇ ਕਿਹਾ ਹੈ ਕਿ ਸਾਨੂੰ ਪਤਾ ਸੀ ਕਿ ਫੈਸਲਾ ਸਹੀ ਹੈ। ਅੱਜ ਸੁਪਰੀਮ ਕੋਰਟ ਨੇ ਵੀ ਇਸ ਦੀ ਪੁਸ਼ਟੀ ਕਰ ਦਿੱਤੀ। ਯੂਨੀਅਨ ਹੁਣ ਡਰਾਈਵਰਾਂ ਲਈ ਕੰਪਨਸੇਸ਼ਨ ਦੀ ਗਿਣਤੀ ਕਰ ਰਹੀ ਹੈ, ਜੋ ਪ੍ਰਤੀ ਡਰਾਈਵਰ 1 ਲੱਖ ਡਾਲਰ ਤੋਂ ਵੱਧ ਹੋ ਸਕਦੀ ਹੈ। ਇਹ ਕੇਸ ਨਿਊਜ਼ੀਲੈਂਡ ਦੇ ਵਰਕਰਾਂ, ਕੰਟਰੈਕਟਰ ਮਾਡਲ ਅਤੇ ਰਾਈਡ ਸ਼ੇਅਰ ਕੰਪਨੀਆਂ ਲਈ ਇੱਕ ਵੱਡੀ ਘੰਟੀ ਹੈ। ਹੁਣ ਸਵਾਲ ਇਹ ਹੈ ਕਿ ਕੰਪਨੀਆਂ ਵੀ ਇਸ ਫੈਸਲੇ ਦੇ ਪ੍ਰਭਾਵ ਦੇ ਲਪੇਟ ਵਿੱਚ ਆਉਣਗੀਆਂ ਜਾਂ ਨਹੀਂ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰੰਤੂ ਇਹ ਮਾਮਲਾ ਹੁਣ ਨਿਊਜ਼ੀਲੈਂਡ ਵਿੱਚ ਮਜ਼ਦੂਰ ਦੇ ਹੱਕਾਂ ਬਾਰੇ ਕਾਨੂੰਨੀ ਅਤੇ ਰਾਜਨੀਤਿਕ ਡਿਬੇਟ ਨੂੰ ਇੱਕ ਨਵੀਂ ਦਿਸ਼ਾ ਜ਼ਰੂਰ ਦੇਵੇਗਾ। ਉਬਰ ਡਰਾਈਵਰਾਂ ਤੇ ਕੰਪਨੀ ਵਿਚਾਲੇ ਲਗਭਗ ਇੱਕ ਦਹਾਕੇ ਤੋਂ ਚੱਲ ਰਹੇ ਤਕਰਾਰ ਦਾ ਅੱਜ ਅੰਤ ਹੋ ਗਿਆ ਹੈ। ਨਿਊਜ਼ੀਲੈਂਡ ਸੁਪਰੀਮ ਕੋਰਟ ਨੇ ਉਬਰ ਦੀ ਅਪੀਲ ਰੱਦ ਕਰ ਦਿੱਤੀ ਹੈ ਅਤੇ ਡਰਾਈਵਰਾਂ ਨੂੰ ਕਰਮਚਾਰੀ ਮੰਨਣ ਵਾਲੇ ਫੈਸਲੇ ਨੂੰ ਬਰਕਰਾਰ ਰੱਖਿਆ ਹੈ। ਤੁਹਾਨੂੰ ਦੱਸ ਦਈਏ ਕਿ ਇਹ ਲੜਾਈ 2022 ਤੋਂ ਨਹੀਂ, ਸਗੋਂ ਕਈ ਸਾਲ ਪਹਿਲਾਂ ਸ਼ੁਰੂ ਹੋਈ ਸੀ। ਆਓ ਜਾਣਦੇ ਹਾਂ ਕਿ ਕਿਵੇਂ ਇਹ ਵਿਵਾਦ ਸ਼ੁਰੂ ਹੋਇਆ, ਕਿਵੇਂ ਵਧਿਆ ਅਤੇ ਕਿਵੇਂ ਨਤੀਜੇ ਤੱਕ ਪੁੱਜਿਆ। ਉਬਰ ਦੇ ਨਿਰੀਖਣ, ਕਿਰਤੀਆਂ ਦੇ ਹੱਕ ਅਤੇ ਗਿਗਸ ਇਕਨਾਮੀ ਵਿੱਚ ਕੰਟਰੋਲ, ਇਹ ਤਿੰਨ ਮੁੱਦੇ ਸਾਲਾਂ ਤੋਂ ਚਰਚਾ ਦੇ ਵਿੱਚ ਰਹੇ ਹਨ ਅਤੇ ਨਿਊਜ਼ੀਲੈਂਡ ਦੇ ਵਿੱਚ ਇਹ ਡਿਬੇਟ 2016 ਤੋਂ ਚੱਲਦੀ ਆ ਰਹੀ ਹੈ। 2016 ਤੋਂ ਕਈ ਉਬਰ ਡਰਾਈਵਰ ਗੱਡੀਆਂ ਦੇ ਖਰਚੇ, ਫਿਊਲ, ਮੁਰੰਮਤ ਅਤੇ ਲੰਮੇ ਘੰਟੇ ਸਭ ਕੁਝ ਝੱਲਦੇ ਆ ਰਹੇ ਸਨ, ਪਰ ਕਮਾਈ ਤੇ ਕੰਟਰੋਲ ਉਬਰ ਦਾ ਸੀ। ਇਸ ਬਾਬਤ ਡਰਾਈਵਰਾਂ ਦਾ ਕਹਿਣਾ ਸੀ ਕਿ ਐਪ ਕਿਰਾਇਆ ਤੈਅ ਕਰਦੀ ਹੈ, ਟ੍ਰਿਪ ਰੱਦ ਹੋਣ ਤੇ ਨੁਕਸਾਨ ਡਰਾਈਵਰਾਂ ਨੂੰ ਹੁੰਦਾ ਹੈ, ਚੋਣ ਡਰਾਈਵਰਾਂ ਦੀ ਨਹੀਂ ਉਬਰ ਦੀ ਹੁੰਦੀ ਹੈ, ਰੇਟਿੰਗ ਸਿਸਟਮ ਉਹਨਾਂ ਤੇ ਬਹੁਤ ਦਬਾਅ ਪਾਉਂਦਾ ਹੈ। ਇਹਨਾਂ ਸਾਲਾਂ ਦੌਰਾਨ ਕੰਟਰੈਕਟਰ ਜਾਂ ਕਰਮਚਾਰੀ ਵਾਲਾ ਸਵਾਲ ਤਿੱਖਾ ਹੀ ਹੁੰਦਾ ਗਿਆ। ਇਸ ਤੋਂ ਬਾਅਦ 2020 ਵਿੱਚ ਵਰਕਰ ਫਰਸਟ ਯੂਨੀਅਨ ਅਤੇ ਗਿਗਸ ਵਰਕਰ ਨੇ ਹੱਕਾਂ ਲਈ ਮੁਹਿੰਮ ਸ਼ੁਰੂ ਕਰ ਦਿੱਤੀ। ਉਹਨਾਂ ਦਾ ਕਹਿਣਾ ਸੀ ਕਿ ਜੇ ਕੰਪਨੀ ਕੰਮ ਤੇ ਵੀ ਕੰਟਰੋਲ ਕਰੇ, ਰੇਟ ਤੇ ਵੀ, ਤਾਂ ਡਰਾਈਵਰ ਨੂੰ ਕੰਟਰੈਕਟਰ ਕਿਵੇਂ ਕਹਿ ਸਕਦੇ ਹਾਂ? ਇਸ ਤੋਂ ਬਾਅਦ ਇਹ ਕਾਨੂੰਨੀ ਲੜਾਈ ਸ਼ੁਰੂ ਹੋ ਗਈ। ਫਿਰ 2022 ਵਿੱਚ ਚਾਰ ਉਬਰ ਡਰਾਈਵਰਾਂ ਨੇ ਇੰਪਲਾਇਮੈਂਟ ਕੋਰਟ ਦਾ ਰੁਖ ਕੀਤਾ। ਉਹਨਾਂ ਦੀ ਮੰਗ ਸੀ ਕਰਮਚਾਰੀ ਦਰਜਾ ਮਿਲਣਾ, ਘੱਟੋ ਘੱਟ ਤਨਖਾਹ, ਛੁੱਟੀਆਂ, ਹੌਲੀਡੇ ਪੇ ਅਤੇ ਪੇਡ ਟ੍ਰੇਨਿੰਗ। ਇਹ ਕੇਸ ਨਿਊਜ਼ੀਲੈਂਡ ਦੇ ਵਿੱਚ ਗਿਗਸ ਇਕਨਾਮੀ ਲਈ ਸਭ ਤੋਂ ਮਹੱਤਵਪੂਰਨ ਮੰਨਿਆ ਗਿਆ। 2022 ਵਿੱਚ ਹੀ ਇੰਪਲਾਇਮੈਂਟ ਕੋਰਟ ਨੇ ਸ਼ਕਤੀਸ਼ਾਲੀ ਫੈਸਲਾ ਦਿੱਤਾ, ਜਿਸ ਦੇ ਮੁਤਾਬਿਕ ਉਬਰ ਕੰਟਰੋਲ ਕਰਦਾ ਹੈ, ਭਾੜਾ ਵੀ ਉਬਰ ਹੀ ਤੈਅ ਕਰਦਾ ਹੈ, ਗਾਹਕ ਅਤੇ ਡਰਾਈਵਰ ਚੋਣ ਨਹੀਂ ਕਰ ਸਕਦੇ, ਡਰਾਈਵਰ ਅਸਲ ਵਿੱਚ ਕਰਮਚਾਰੀ ਹਨ। ਉਬਰ ਨੇ ਇਸ ਨੂੰ ਚੁਣੌਤੀ ਦਿੱਤੀ ਸੀ। 2023-24 ਦੇ ਵਿੱਚ ਉਬਰ ਕੋਰਟ ਆਫ ਅਪੀਲ ਤੱਕ ਪੁੱਜਿਆ, ਪਰ ਉੱਥੇ ਵੀ ਉਹ ਹਾਰ ਗਿਆ। ਕੰਪਨੀ ਫਿਰ ਇਸ ਨੂੰ ਸੁਪਰੀਮ ਕੋਰਟ ਤੱਕ ਲੈ ਗਈ।
ਹੁਣ 2025 ਵਿੱਚ ਪੰਜ ਜੱਜਾਂ ਨੇ ਇਕਸੁਰਤਾ ਨਾਲ ਇਹ ਫੈਸਲਾ ਸੁਣਾਇਆ ਹੈ। ਉਬਰ ਦੀ ਅਪੀਲ ਰੱਦ ਕਰ ਦਿੱਤੀ ਗਈ ਹੈ ਅਤੇ ਉਹਨਾਂ ਨੇ ਕਿਹਾ ਹੈ ਕਿ ਡਰਾਈਵਰ ਕਰਮਚਾਰੀ ਹੀ ਹੋਣਗੇ। ਇਹ ਫੈਸਲਾ ਕੇਵਲ ਚਾਰ ਡਰਾਈਵਰਾਂ ਲਈ ਨਹੀਂ, ਸਗੋਂ ਪੂਰੇ ਵਰਕਰਾਂ ਲਈ ਇੱਕ ਨਜ਼ੀਰ ਬਣ ਗਿਆ ਹੈ। ਯੂਨੀਅਨ ਨੇ ਕਿਹਾ ਹੈ ਕਿ ਇਹ ਲੜਾਈ ਆਸਾਨ ਨਹੀਂ ਸੀ, ਪਰ ਅਸੀਂ ਬਿਲਕੁਲ ਇਸ ਲਈ ਘਬਰਾਏ ਨਹੀਂ। ਨਿਊਜ਼ੀਲੈਂਡ ਦੇ ਵਿੱਚ ਐਕਸਪਲੋਇਟੇਸ਼ਨ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਇਸ ਦੇ ਸੰਬੰਧ ਵਿੱਚ ਉਬਰ NZ ਨੇ ਕਿਹਾ ਹੈ ਕਿ ਇਸ ਦੇ ਪ੍ਰਭਾਵ ਦੂਰ ਤੱਕ ਜਾ ਸਕਦੇ ਹਨ। ਅਸੀਂ ਨਿਰਾਸ਼ ਹਾਂ, ਪਰ ਉਬਰ ਅਤੇ ਉਬਰ ਈਟਸ ਸਧਾਰਨ ਤਰ੍ਹਾਂ ਚੱਲਦੇ ਰਹਿਣਗੇ। ਇਸ ਦੇ ਸੰਬੰਧ ਵਿੱਚ ਡਰਾਈਵਰਾਂ ਨੇ ਕਿਹਾ ਹੈ ਕਿ ਸਾਨੂੰ ਪਤਾ ਸੀ ਕਿ ਇਹ ਫੈਸਲਾ ਸਹੀ ਹੈ। ਅੱਜ ਸੁਪਰੀਮ ਕੋਰਟ ਨੇ ਵੀ ਇਸ ਦੀ ਪੁਸ਼ਟੀ ਕਰ ਦਿੱਤੀ। ਯੂਨੀਅਨ ਹੁਣ ਡਰਾਈਵਰਾਂ ਲਈ ਕੰਪਨਸੇਸ਼ਨ ਦੀ ਗਿਣਤੀ ਕਰ ਰਹੀ ਹੈ, ਜੋ ਪ੍ਰਤੀ ਡਰਾਈਵਰ 1 ਲੱਖ ਡਾਲਰ ਤੋਂ ਵੱਧ ਹੋ ਸਕਦੀ ਹੈ। ਇਹ ਕੇਸ ਨਿਊਜ਼ੀਲੈਂਡ ਦੇ ਵਰਕਰਾਂ, ਕੰਟਰੈਕਟਰ ਮਾਡਲ ਅਤੇ ਰਾਈਡ ਸ਼ੇਅਰ ਕੰਪਨੀਆਂ ਲਈ ਇੱਕ ਵੱਡੀ ਘੰਟੀ ਹੈ। ਹੁਣ ਸਵਾਲ ਇਹ ਹੈ ਕਿ ਕੰਪਨੀਆਂ ਵੀ ਇਸ ਫੈਸਲੇ ਦੇ ਪ੍ਰਭਾਵ ਦੇ ਲਪੇਟ ਵਿੱਚ ਆਉਣਗੀਆਂ ਜਾਂ ਨਹੀਂ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰੰਤੂ ਇਹ ਮਾਮਲਾ ਹੁਣ ਨਿਊਜ਼ੀਲੈਂਡ ਵਿੱਚ ਮਜ਼ਦੂਰ ਦੇ ਹੱਕਾਂ ਬਾਰੇ ਕਾਨੂੰਨੀ ਅਤੇ ਰਾਜਨੀਤਿਕ ਡਿਬੇਟ ਨੂੰ ਇੱਕ ਨਵੀਂ ਦਿਸ਼ਾ ਜ਼ਰੂਰ ਦੇਵੇਗਾ। ਉਬਰ ਡਰਾਈਵਰਾਂ ਤੇ ਕੰਪਨੀ ਵਿਚਾਲੇ ਲਗਭਗ ਇੱਕ ਦਹਾਕੇ ਤੋਂ ਚੱਲ ਰਹੇ ਤਕਰਾਰ ਦਾ ਅੱਜ ਅੰਤ ਹੋ ਗਿਆ ਹੈ। ਨਿਊਜ਼ੀਲੈਂਡ ਸੁਪਰੀਮ ਕੋਰਟ ਨੇ ਉਬਰ ਦੀ ਅਪੀਲ ਰੱਦ ਕਰ ਦਿੱਤੀ ਹੈ ਅਤੇ ਡਰਾਈਵਰਾਂ ਨੂੰ ਕਰਮਚਾਰੀ ਮੰਨਣ ਵਾਲੇ ਫੈਸਲੇ ਨੂੰ ਬਰਕਰਾਰ ਰੱਖਿਆ ਹੈ। ਤੁਹਾਨੂੰ ਦੱਸ ਦਈਏ ਕਿ ਇਹ ਲੜਾਈ 2022 ਤੋਂ ਨਹੀਂ, ਸਗੋਂ ਕਈ ਸਾਲ ਪਹਿਲਾਂ ਸ਼ੁਰੂ ਹੋਈ ਸੀ। ਆਓ ਜਾਣਦੇ ਹਾਂ ਕਿ ਕਿਵੇਂ ਇਹ ਵਿਵਾਦ ਸ਼ੁਰੂ ਹੋਇਆ, ਕਿਵੇਂ ਵਧਿਆ ਅਤੇ ਕਿਵੇਂ ਨਤੀਜੇ ਤੱਕ ਪੁੱਜਿਆ। ਉਬਰ ਦੇ ਨਿਰੀਖਣ, ਕਿਰਤੀਆਂ ਦੇ ਹੱਕ ਅਤੇ ਗਿਗਸ ਇਕਨਾਮੀ ਵਿੱਚ ਕੰਟਰੋਲ, ਇਹ ਤਿੰਨ ਮੁੱਦੇ ਸਾਲਾਂ ਤੋਂ ਚਰਚਾ ਦੇ ਵਿੱਚ ਰਹੇ ਹਨ ਅਤੇ ਨਿਊਜ਼ੀਲੈਂਡ ਦੇ ਵਿੱਚ ਇਹ ਡਿਬੇਟ 2016 ਤੋਂ ਚੱਲਦੀ ਆ ਰਹੀ ਹੈ। 2016 ਤੋਂ ਕਈ ਉਬਰ ਡਰਾਈਵਰ ਗੱਡੀਆਂ ਦੇ ਖਰਚੇ, ਫਿਊਲ, ਮੁਰੰਮਤ ਅਤੇ ਲੰਮੇ ਘੰਟੇ ਸਭ ਕੁਝ ਝੱਲਦੇ ਆ ਰਹੇ ਸਨ, ਪਰ ਕਮਾਈ ਤੇ ਕੰਟਰੋਲ ਉਬਰ ਦਾ ਸੀ। ਇਸ ਬਾਬਤ ਡਰਾਈਵਰਾਂ ਦਾ ਕਹਿਣਾ ਸੀ ਕਿ ਐਪ ਕਿਰਾਇਆ ਤੈਅ ਕਰਦੀ ਹੈ, ਟ੍ਰਿਪ ਰੱਦ ਹੋਣ ਤੇ ਨੁਕਸਾਨ ਡਰਾਈਵਰਾਂ ਨੂੰ ਹੁੰਦਾ ਹੈ, ਚੋਣ ਡਰਾਈਵਰਾਂ ਦੀ ਨਹੀਂ, ਉਬਰ ਦੀ ਹੁੰਦੀ ਹੈ, ਰੇਟਿੰਗ ਸਿਸਟਮ ਉਹਨਾਂ ਤੇ ਬਹੁਤ ਦਬਾਅ ਪਾਉਂਦਾ ਹੈ। ਇਹਨਾਂ ਸਾਲਾਂ ਦੌਰਾਨ ਕੰਟਰੈਕਟਰ ਜਾਂ ਕਰਮਚਾਰੀ ਵਾਲਾ ਸਵਾਲ ਤਿੱਖਾ ਹੀ ਹੁੰਦਾ ਗਿਆ। ਇਸ ਤੋਂ ਬਾਅਦ 2020 ਵਿੱਚ ਵਰਕਰ ਫਰਸਟ ਯੂਨੀਅਨ ਅਤੇ ਗਿਗਸ ਵਰਕਰ ਨੇ ਹੱਕਾਂ ਲਈ ਮੁਹਿੰਮ ਸ਼ੁਰੂ ਕਰ ਦਿੱਤੀ। ਉਹਨਾਂ ਦਾ ਕਹਿਣਾ ਸੀ ਕਿ ਜੇ ਕੰਪਨੀ ਕੰਮ ਤੇ ਵੀ ਕੰਟਰੋਲ ਕਰੇ, ਰੇਟ ਤੇ ਵੀ, ਤਾਂ ਡਰਾਈਵਰ ਨੂੰ ਕੰਟਰੈਕਟਰ ਕਿਵੇਂ ਕਹਿ ਸਕਦੇ ਹਾਂ? ਇਸ ਤੋਂ ਬਾਅਦ ਇਹ ਕਾਨੂੰਨੀ ਲੜਾਈ ਸ਼ੁਰੂ ਹੋ ਗਈ। ਫਿਰ 2022 ਵਿੱਚ ਚਾਰ ਉਬਰ ਡਰਾਈਵਰਾਂ ਨੇ ਇੰਪਲਾਇਮੈਂਟ ਕੋਰਟ ਦਾ ਰੁਖ ਕੀਤਾ। ਉਹਨਾਂ ਦੀ ਮੰਗ ਸੀ ਕਰਮਚਾਰੀ ਦਰਜਾ ਮਿਲਣਾ, ਘੱਟੋ ਘੱਟ ਤਨਖਾਹ, ਛੁੱਟੀਆਂ, ਹੌਲੀਡੇ ਪੇ ਅਤੇ ਪੇਡ ਟ੍ਰੇਨਿੰਗ।
ਇਹ ਕੇਸ ਨਿਊਜ਼ੀਲੈਂਡ ਦੇ ਵਿੱਚ ਗਿਗਸ ਇਕਨਾਮੀ ਲਈ ਸਭ ਤੋਂ ਮਹੱਤਵਪੂਰਨ ਮੰਨਿਆ ਗਿਆ। 2022 ਵਿੱਚ ਹੀ ਇੰਪਲਾਇਮੈਂਟ ਕੋਰਟ ਨੇ ਸ਼ਕਤੀਸ਼ਾਲੀ ਫੈਸਲਾ ਦਿੱਤਾ, ਜਿਸ ਦੇ ਮੁਤਾਬਿਕ ਉਬਰ ਕੰਟਰੋਲ ਕਰਦਾ ਹੈ, ਭਾੜਾ ਵੀ ਉਬਰ ਹੀ ਤੈਅ ਕਰਦਾ ਹੈ, ਗਾਹਕ ਅਤੇ ਡਰਾਈਵਰ ਚੋਣ ਨਹੀਂ ਕਰ ਸਕਦੇ, ਡਰਾਈਵਰ ਅਸਲ ਵਿੱਚ ਕਰਮਚਾਰੀ ਹਨ। ਉਬਰ ਨੇ ਇਸ ਨੂੰ ਚੁਣੌਤੀ ਦਿੱਤੀ ਸੀ। 2023-24 ਦੇ ਵਿੱਚ ਉਬਰ ਕੋਰਟ ਆਫ ਅਪੀਲ ਤੱਕ ਪੁੱਜਿਆ, ਪਰ ਉੱਥੇ ਵੀ ਉਹ ਹਾਰ ਗਿਆ। ਕੰਪਨੀ ਫਿਰ ਇਸ ਨੂੰ ਸੁਪਰੀਮ ਕੋਰਟ ਤੱਕ ਲੈ ਗਈ। ਹੁਣ 2025 ਵਿੱਚ ਪੰਜ ਜੱਜਾਂ ਨੇ ਇਕਸੁਰਤਾ ਨਾਲ ਇਹ ਫੈਸਲਾ ਸੁਣਾਇਆ ਹੈ। ਉਬਰ ਦੀ ਅਪੀਲ ਰੱਦ ਕਰ ਦਿੱਤੀ ਗਈ ਹੈ ਅਤੇ ਉਹਨਾਂ ਨੇ ਕਿਹਾ ਹੈ ਕਿ ਡਰਾਈਵਰ ਕਰਮਚਾਰੀ ਹੀ ਹੋਣਗੇ। ਇਹ ਫੈਸਲਾ ਕੇਵਲ ਚਾਰ ਡਰਾਈਵਰਾਂ ਲਈ ਨਹੀਂ, ਸਗੋਂ ਪੂਰੇ ਵਰਕਰਾਂ ਲਈ ਇੱਕ ਨਜ਼ੀਰ ਬਣ ਗਿਆ ਹੈ। ਯੂਨੀਅਨ ਨੇ ਕਿਹਾ ਹੈ ਕਿ ਇਹ ਲੜਾਈ ਆਸਾਨ ਨਹੀਂ ਸੀ, ਪਰ ਅਸੀਂ ਬਿਲਕੁਲ ਇਸ ਲਈ ਘਬਰਾਏ ਨਹੀਂ। ਨਿਊਜ਼ੀਲੈਂਡ ਦੇ ਵਿੱਚ ਐਕਸਪਲੋਇਟੇਸ਼ਨ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਇਸ ਦੇ ਸੰਬੰਧ ਵਿੱਚ ਉਬਰ NZ ਨੇ ਕਿਹਾ ਹੈ ਕਿ ਇਸ ਦੇ ਪ੍ਰਭਾਵ ਦੂਰ ਤੱਕ ਜਾ ਸਕਦੇ ਹਨ। ਅਸੀਂ ਨਿਰਾਸ਼ ਹਾਂ, ਪਰ ਉਬਰ ਅਤੇ ਉਬਰ ਈਟਸ ਸਧਾਰਨ ਤਰ੍ਹਾਂ ਚੱਲਦੇ ਰਹਿਣਗੇ। ਇਸ ਦੇ ਸੰਬੰਧ ਵਿੱਚ ਡਰਾਈਵਰਾਂ ਨੇ ਕਿਹਾ ਹੈ ਕਿ ਸਾਨੂੰ ਪਤਾ ਸੀ ਕਿ ਇਹ ਫੈਸਲਾ ਸਹੀ ਹੈ। ਅੱਜ ਸੁਪਰੀਮ ਕੋਰਟ ਨੇ ਵੀ ਇਸ ਦੀ ਪੁਸ਼ਟੀ ਕਰ ਦਿੱਤੀ। ਯੂਨੀਅਨ ਹੁਣ ਡਰਾਈਵਰਾਂ ਲਈ ਕੰਪਨਸੇਸ਼ਨ ਦੀ ਗਿਣਤੀ ਕਰ ਰਹੀ ਹੈ, ਜੋ ਪ੍ਰਤੀ ਡਰਾਈਵਰ 1 ਲੱਖ ਡਾਲਰ ਤੋਂ ਵੱਧ ਹੋ ਸਕਦੀ ਹੈ। ਇਹ ਕੇਸ ਨਿਊਜ਼ੀਲੈਂਡ ਦੇ ਵਰਕਰਾਂ, ਕੰਟਰੈਕਟਰ ਮਾਡਲ ਅਤੇ ਰਾਈਡ ਸ਼ੇਅਰ ਕੰਪਨੀਆਂ ਲਈ ਇੱਕ ਵੱਡੀ ਘੰਟੀ ਹੈ। ਹੁਣ ਸਵਾਲ ਇਹ ਹੈ ਕਿ ਕੰਪਨੀਆਂ ਵੀ ਇਸ ਫੈਸਲੇ ਦੇ ਪ੍ਰਭਾਵ ਦੇ ਲਪੇਟ ਵਿੱਚ ਆਉਣਗੀਆਂ ਜਾਂ ਨਹੀਂ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰੰਤੂ ਇਹ ਮਾਮਲਾ ਹੁਣ ਨਿਊਜ਼ੀਲੈਂਡ ਵਿੱਚ ਮਜ਼ਦੂਰ ਦੇ ਹੱਕਾਂ ਬਾਰੇ ਕਾਨੂੰਨੀ ਅਤੇ ਰਾਜਨੀਤਿਕ ਡਿਬੇਟ ਨੂੰ ਇੱਕ ਨਵੀਂ ਦਿਸ਼ਾ ਜ਼ਰੂਰ ਦੇਵੇਗਾ। ਉਬਰ ਡਰਾਈਵਰਾਂ ਤੇ ਕੰਪਨੀ ਵਿਚਾਲੇ ਲਗਭਗ ਇੱਕ ਦਹਾਕੇ ਤੋਂ ਚੱਲ ਰਹੇ ਤਕਰਾਰ ਦਾ ਅੱਜ ਅੰਤ ਹੋ ਗਿਆ ਹੈ। ਨਿਊਜ਼ੀਲੈਂਡ ਸੁਪਰੀਮ ਕੋਰਟ ਨੇ ਉਬਰ ਦੀ ਅਪੀਲ ਰੱਦ ਕਰ ਦਿੱਤੀ ਹੈ ਅਤੇ ਡਰਾਈਵਰਾਂ ਨੂੰ ਕਰਮਚਾਰੀ ਮੰਨਣ ਵਾਲੇ ਫੈਸਲੇ ਨੂੰ ਬਰਕਰਾਰ ਰੱਖਿਆ ਹੈ। ਤੁਹਾਨੂੰ ਦੱਸ ਦਈਏ ਕਿ ਇਹ ਲੜਾਈ 2022 ਤੋਂ ਨਹੀਂ, ਸਗੋਂ ਕਈ ਸਾਲ ਪਹਿਲਾਂ ਸ਼ੁਰੂ ਹੋਈ ਸੀ। ਆਓ ਜਾਣਦੇ ਹਾਂ ਕਿ ਕਿਵੇਂ ਇਹ ਵਿਵਾਦ ਸ਼ੁਰੂ ਹੋਇਆ, ਕਿਵੇਂ ਵਧਿਆ ਅਤੇ ਕਿਵੇਂ ਨਤੀਜੇ ਤੱਕ ਪੁੱਜਿਆ। ਉਬਰ ਦੇ ਨਿਰੀਖਣ, ਕਿਰਤੀਆਂ ਦੇ ਹੱਕ ਅਤੇ ਗਿਗਸ ਇਕਨਾਮੀ ਵਿੱਚ ਕੰਟਰੋਲ, ਇਹ ਤਿੰਨ ਮੁੱਦੇ ਸਾਲਾਂ ਤੋਂ ਚਰਚਾ ਦੇ ਵਿੱਚ ਰਹੇ ਹਨ ਅਤੇ ਨਿਊਜ਼ੀਲੈਂਡ ਦੇ ਵਿੱਚ ਇਹ ਡਿਬੇਟ 2016 ਤੋਂ ਚੱਲਦੀ ਆ ਰਹੀ ਹੈ। 2016 ਤੋਂ ਕਈ ਉਬਰ ਡਰਾਈਵਰ ਗੱਡੀਆਂ ਦੇ ਖਰਚੇ, ਫਿਊਲ, ਮੁਰੰਮਤ ਅਤੇ ਲੰਮੇ ਘੰਟੇ ਸਭ ਕੁਝ ਝੱਲਦੇ ਆ ਰਹੇ ਸਨ, ਪਰ ਕਮਾਈ ਤੇ ਕੰਟਰੋਲ ਉਬਰ ਦਾ ਸੀ। ਇਸ ਬਾਬਤ ਡਰਾਈਵਰਾਂ ਦਾ ਕਹਿਣਾ ਸੀ ਕਿ ਐਪ ਕਿਰਾਇਆ ਤੈਅ ਕਰਦੀ ਹੈ, ਟ੍ਰਿਪ ਰੱਦ ਹੋਣ ਤੇ ਨੁਕਸਾਨ ਡਰਾਈਵਰਾਂ ਨੂੰ ਹੁੰਦਾ ਹੈ, ਚੋਣ ਡਰਾਈਵਰਾਂ ਦੀ ਨਹੀਂ, ਉਬਰ ਦੀ ਹੁੰਦੀ ਹੈ, ਰੇਟਿੰਗ ਸਿਸਟਮ ਉਹਨਾਂ ਤੇ ਬਹੁਤ ਦਬਾਅ ਪਾਉਂਦਾ ਹੈ। ਇਹਨਾਂ ਸਾਲਾਂ ਦੌਰਾਨ ਕੰਟਰੈਕਟਰ ਜਾਂ ਕਰਮਚਾਰੀ ਵਾਲਾ ਸਵਾਲ ਤਿੱਖਾ ਹੀ ਹੁੰਦਾ ਗਿਆ। ਇਸ ਤੋਂ ਬਾਅਦ 2020 ਵਿੱਚ ਵਰਕਰ ਫਰਸਟ ਯੂਨੀਅਨ ਅਤੇ ਗਿਗਜ਼ ਵਰਕਰ ਨੇ ਹੱਕਾਂ ਲਈ ਮੁਹਿੰਮ ਸ਼ੁਰੂ ਕਰ ਦਿੱਤੀ। ਉਹਨਾਂ ਦਾ ਕਹਿਣਾ ਸੀ ਕਿ ਜੇ ਕੰਪਨੀ ਕੰਮ ਤੇ ਵੀ ਕੰਟਰੋਲ ਕਰੇ, ਰੇਟ ਤੇ ਵੀ, ਤਾਂ ਡਰਾਈਵਰ ਨੂੰ ਕੰਟਰੈਕਟਰ ਕਿਵੇਂ ਕਹਿ ਸਕਦੇ ਹਾਂ? ਇਸ ਤੋਂ ਬਾਅਦ ਇਹ ਕਾਨੂੰਨੀ ਲੜਾਈ ਸ਼ੁਰੂ ਹੋ ਗਈ। ਫਿਰ 2022 ਵਿੱਚ ਚਾਰ ਉਬਰ ਡਰਾਈਵਰਾਂ ਨੇ ਇੰਪਲਾਇਮੈਂਟ ਕੋਰਟ ਦਾ ਰੁਖ ਕੀਤਾ। ਉਹਨਾਂ ਦੀ ਮੰਗ ਸੀ ਕਰਮਚਾਰੀ ਦਰਜਾ ਮਿਲਣਾ, ਘੱਟੋ ਘੱਟ ਤਨਖਾਹ, ਛੁੱਟੀਆਂ, ਹੌਲੀਡੇ ਪੇ ਅਤੇ ਪੇਡ ਟ੍ਰੇਨਿੰਗ। ਇਹ ਕੇਸ ਨਿਊਜ਼ੀਲੈਂਡ ਦੇ ਵਿੱਚ ਗਿਗਸ ਇਕਨਾਮੀ ਲਈ ਸਭ ਤੋਂ ਮਹੱਤਵਪੂਰਨ ਮੰਨਿਆ ਗਿਆ। 2022 ਵਿੱਚ ਹੀ ਇੰਪਲਾਇਮੈਂਟ ਕੋਰਟ ਨੇ ਸ਼ਕਤੀਸ਼ਾਲੀ ਫੈਸਲਾ ਦਿੱਤਾ, ਜਿਸ ਦੇ ਮੁਤਾਬਿਕ ਉਬਰ ਕੰਟਰੋਲ ਕਰਦਾ ਹੈ, ਭਾੜਾ ਵੀ ਉਬਰ ਹੀ ਤੈਅ ਕਰਦਾ ਹੈ, ਗਾਹਕ ਅਤੇ ਡਰਾਈਵਰ ਚੋਣ ਨਹੀਂ ਕਰ ਸਕਦੇ, ਡਰਾਈਵਰ ਅਸਲ ਵਿੱਚ ਕਰਮਚਾਰੀ ਹਨ। ਉਬਰ ਨੇ ਇਸ ਨੂੰ ਚੁਣੌਤੀ ਦਿੱਤੀ ਸੀ। 2023-24 ਦੇ ਵਿੱਚ ਉਬਰ ਕੋਰਟ ਆਫ ਅਪੀਲ ਤੱਕ ਪੁੱਜਿਆ, ਪਰ ਉੱਥੇ ਵੀ ਉਹ ਹਾਰ ਗਿਆ। ਕੰਪਨੀ ਫਿਰ ਇਸ ਨੂੰ ਸੁਪਰੀਮ ਕੋਰਟ ਤੱਕ ਲੈ ਗਈ। ਹੁਣ 2025 ਵਿੱਚ ਪੰਜ ਜੱਜਾਂ ਨੇ ਇਕਸੁਰਤਾ ਨਾਲ ਇਹ ਫੈਸਲਾ ਸੁਣਾਇਆ ਹੈ। ਉਬਰ ਦੀ ਅਪੀਲ ਰੱਦ ਕਰ ਦਿੱਤੀ ਗਈ ਹੈ ਅਤੇ ਉਹਨਾਂ ਨੇ ਕਿਹਾ ਹੈ ਕਿ ਡਰਾਈਵਰ ਕਰਮਚਾਰੀ ਹੀ ਹੋਣਗੇ। ਇਹ ਫੈਸਲਾ ਕੇਵਲ ਚਾਰ ਡਰਾਈਵਰਾਂ ਲਈ ਨਹੀਂ, ਸਗੋਂ ਪੂਰੇ ਵਰਕਰਾਂ ਲਈ ਇੱਕ ਨਜ਼ੀਰ ਬਣ ਗਿਆ ਹੈ। ਯੂਨੀਅਨ ਨੇ ਕਿਹਾ ਹੈ ਕਿ ਇਹ ਲੜਾਈ ਆਸਾਨ ਨਹੀਂ ਸੀ, ਪਰ ਅਸੀਂ ਬਿਲਕੁਲ ਇਸ ਲਈ ਘਬਰਾਏ ਨਹੀਂ। ਨਿਊਜ਼ੀਲੈਂਡ ਦੇ ਵਿੱਚ ਐਕਸਪਲੋਇਟੇਸ਼ਨ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਇਸ ਦੇ ਸੰਬੰਧ ਵਿੱਚ ਉਬਰ NZ ਨੇ ਕਿਹਾ ਹੈ ਕਿ ਇਸ ਦੇ ਪ੍ਰਭਾਵ ਦੂਰ ਤੱਕ ਜਾ ਸਕਦੇ ਹਨ। ਅਸੀਂ ਨਿਰਾਸ਼ ਹਾਂ, ਪਰ ਉਬਰ ਅਤੇ ਉਬਰ ਈਟਸ ਸਧਾਰਨ ਤਰ੍ਹਾਂ ਚੱਲਦੇ ਰਹਿਣਗੇ। ਇਸ ਦੇ ਸੰਬੰਧ ਵਿੱਚ ਡਰਾਈਵਰਾਂ ਨੇ ਕਿਹਾ ਹੈ ਕਿ ਸਾਨੂੰ ਪਤਾ ਸੀ ਕਿ ਫੈਸਲਾ ਸਹੀ ਹੈ। ਅੱਜ ਸੁਪਰੀਮ ਕੋਰਟ ਨੇ ਵੀ ਇਸ ਦੀ ਪੁਸ਼ਟੀ ਕਰ ਦਿੱਤੀ। ਯੂਨੀਅਨ ਹੁਣ ਡਰਾਈਵਰਾਂ ਲਈ ਕੰਪਨਸੇਸ਼ਨ ਦੀ ਗਿਣਤੀ ਕਰ ਰਹੀ ਹੈ, ਜੋ ਪ੍ਰਤੀ ਡਰਾਈਵਰ 1 ਲੱਖ ਡਾਲਰ ਤੋਂ ਵੱਧ ਹੋ ਸਕਦੀ ਹੈ। ਇਹ ਕੇਸ ਨਿਊਜ਼ੀਲੈਂਡ ਦੇ ਵਰਕਰਾਂ, ਕੰਟਰੈਕਟਰ ਮਾਡਲ ਅਤੇ ਰਾਈਡ ਸ਼ੇਅਰ ਕੰਪਨੀਆਂ ਲਈ ਇੱਕ ਵੱਡੀ ਘੰਟੀ ਹੈ। ਹੁਣ ਸਵਾਲ ਇਹ ਹੈ ਕਿ ਕੰਪਨੀਆਂ ਵੀ ਇਸ ਫੈਸਲੇ ਦੇ ਪ੍ਰਭਾਵ ਦੇ ਲਪੇਟ ਵਿੱਚ ਆਉਣਗੀਆਂ ਜਾਂ ਨਹੀਂ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰੰਤੂ ਇਹ ਮਾਮਲਾ ਹੁਣ ਨਿਊਜ਼ੀਲੈਂਡ ਵਿੱਚ ਮਜ਼ਦੂਰ ਦੇ ਹੱਕਾਂ ਬਾਰੇ ਕਾਨੂੰਨੀ ਅਤੇ ਰਾਜਨੀਤਿਕ ਡਿਬੇਟ ਨੂੰ ਇੱਕ ਨਵੀਂ ਦਿਸ਼ਾ ਜ਼ਰੂਰ ਦੇਵੇਗਾ। ਉਬਰ ਡਰਾਈਵਰਾਂ ਤੇ ਕੰਪਨੀ ਵਿਚਾਲੇ ਲਗਭਗ ਇੱਕ ਦਹਾਕੇ ਤੋਂ ਚੱਲ ਰਹੇ ਤਕਰਾਰ ਦਾ ਅੱਜ ਅੰਤ ਹੋ ਗਿਆ ਹੈ। ਨਿਊਜ਼ੀਲੈਂਡ ਸੁਪਰੀਮ ਕੋਰਟ ਨੇ ਉਬਰ ਦੀ ਅਪੀਲ ਰੱਦ ਕਰ ਦਿੱਤੀ ਹੈ ਅਤੇ ਡਰਾਈਵਰਾਂ ਨੂੰ ਕਰਮਚਾਰੀ ਮੰਨਣ ਵਾਲੇ ਫੈਸਲੇ ਨੂੰ ਬਰਕਰਾਰ ਰੱਖਿਆ ਹੈ। ਤੁਹਾਨੂੰ ਦੱਸ ਦਈਏ ਕਿ ਇਹ ਲੜਾਈ 2022 ਤੋਂ ਨਹੀਂ, ਸਗੋਂ ਕਈ ਸਾਲ ਪਹਿਲਾਂ ਸ਼ੁਰੂ ਹੋਈ ਸੀ। ਆਓ ਜਾਣਦੇ ਹਾਂ ਕਿ ਕਿਵੇਂ ਇਹ ਵਿਵਾਦ ਸ਼ੁਰੂ ਹੋਇਆ, ਕਿਵੇਂ ਵਧਿਆ ਅਤੇ ਕਿਵੇਂ ਨਤੀਜੇ ਤੱਕ ਪੁੱਜਿਆ। ਉਬਰ ਦੇ ਨਿਰੀਖਣ, ਕਿਰਤੀਆਂ ਦੇ ਹੱਕ ਅਤੇ ਗਿਗਜ਼ ਇਕਨਾਮੀ ਵਿੱਚ ਕੰਟਰੋਲ, ਇਹ ਤਿੰਨ ਮੁੱਦੇ ਸਾਲਾਂ ਤੋਂ ਚਰਚਾ ਦੇ ਵਿੱਚ ਰਹੇ ਹਨ ਅਤੇ ਨਿਊਜ਼ੀਲੈਂਡ ਦੇ ਵਿੱਚ ਇਹ ਡਿਬੇਟ 2016 ਤੋਂ ਚੱਲਦੀ ਆ ਰਹੀ ਹੈ। 2016 ਤੋਂ ਕਈ ਉਬਰ ਡਰਾਈਵਰ ਗੱਡੀਆਂ ਦੇ ਖਰਚੇ, ਫਿਊਲ, ਮੁਰੰਮਤ ਅਤੇ ਲੰਮੇ ਘੰਟੇ ਸਭ ਕੁਝ ਝੱਲਦੇ ਆ ਰਹੇ ਸਨ, ਪਰ ਕਮਾਈ ਤੇ ਕੰਟਰੋਲ ਉਬਰ ਦਾ ਸੀ। ਇਸ ਬਾਬਤ ਡਰਾਈਵਰਾਂ ਦਾ ਕਹਿਣਾ ਸੀ ਕਿ ਐਪ ਕਿਰਾਇਆ ਤੈਅ ਕਰਦੀ ਹੈ, ਟ੍ਰਿਪ ਰੱਦ ਹੋਣ ਤੇ ਨੁਕਸਾਨ ਡਰਾਈਵਰਾਂ ਨੂੰ ਹੁੰਦਾ ਹੈ, ਚੋਣ ਡਰਾਈਵਰਾਂ ਦੀ ਨਹੀਂ, ਉਬਰ ਦੀ ਹੁੰਦੀ ਹੈ, ਰੇਟਿੰਗ ਸਿਸਟਮ ਉਹਨਾਂ ਤੇ ਬਹੁਤ ਦਬਾਅ ਪਾਉਂਦਾ ਹੈ। ਇਹਨਾਂ ਸਾਲਾਂ ਦੌਰਾਨ ਕੰਟਰੈਕਟਰ ਜਾਂ ਕਰਮਚਾਰੀ ਵਾਲਾ ਸਵਾਲ ਤਿੱਖਾ ਹੀ ਹੁੰਦਾ ਗਿਆ। ਇਸ ਤੋਂ ਬਾਅਦ 2020 ਵਿੱਚ ਵਰਕਰ ਫਰਸਟ ਯੂਨੀਅਨ ਅਤੇ ਗਿਗਜ਼ ਵਰਕਰ ਨੇ ਹੱਕਾਂ ਲਈ ਮੁਹਿੰਮ ਸ਼ੁਰੂ ਕਰ ਦਿੱਤੀ। ਉਹਨਾਂ ਦਾ ਕਹਿਣਾ ਸੀ ਕਿ ਜੇ ਕੰਪਨੀ ਕੰਮ ਤੇ ਵੀ ਕੰਟਰੋਲ ਕਰੇ, ਰੇਟ ਤੇ ਵੀ, ਤਾਂ ਡਰਾਈਵਰ ਨੂੰ ਕੰਟਰੈਕਟਰ ਕਿਵੇਂ ਕਹਿ ਸਕਦੇ ਹਾਂ? ਇਸ ਤੋਂ ਬਾਅਦ ਇਹ ਕਾਨੂੰਨੀ ਲੜਾਈ ਸ਼ੁਰੂ ਹੋ ਗਈ। ਫਿਰ 2022 ਵਿੱਚ ਚਾਰ ਉਬਰ ਡਰਾਈਵਰਾਂ ਨੇ ਇੰਪਲਾਇਮੈਂਟ ਕੋਰਟ ਦਾ ਰੁਖ ਕੀਤਾ। ਉਹਨਾਂ ਦੀ ਮੰਗ ਸੀ ਕਰਮਚਾਰੀ ਦਰਜਾ ਮਿਲਣਾ, ਘੱਟੋ ਘੱਟ ਤਨਖਾਹ, ਛੁੱਟੀਆਂ, ਹੌਲੀਡੇ ਪੇ ਅਤੇ ਪੇਡ ਟ੍ਰੇਨਿੰਗ। ਇਹ ਕੇਸ ਨਿਊਜ਼ੀਲੈਂਡ ਦੇ ਵਿੱਚ ਗਿਗਸ ਇਕਨਾਮੀ ਲਈ ਸਭ ਤੋਂ ਮਹੱਤਵਪੂਰਨ ਮੰਨਿਆ ਗਿਆ। 2022 ਵਿੱਚ ਹੀ ਇੰਪਲਾਇਮੈਂਟ ਕੋਰਟ ਨੇ ਸ਼ਕਤੀਸ਼ਾਲੀ ਫੈਸਲਾ ਦਿੱਤਾ, ਜਿਸ ਦੇ ਮੁਤਾਬਿਕ ਉਬਰ ਕੰਟਰੋਲ ਕਰਦਾ ਹੈ, ਭਾੜਾ ਵੀ ਉਬਰ ਹੀ ਤੈਅ ਕਰਦਾ ਹੈ, ਗਾਹਕ ਅਤੇ ਡਰਾਈਵਰ ਚੋਣ ਨਹੀਂ ਕਰ ਸਕਦੇ, ਡਰਾਈਵਰ ਅਸਲ ਵਿੱਚ ਕਰਮਚਾਰੀ ਹਨ। ਉਬਰ ਨੇ ਇਸ ਨੂੰ ਚੁਣੌਤੀ ਦਿੱਤੀ ਸੀ। 2023-24 ਦੇ ਵਿੱਚ ਉਬਰ ਕੋਰਟ ਆਫ ਅਪੀਲ ਤੱਕ ਪੁੱਜਿਆ, ਪਰ ਉੱਥੇ ਵੀ ਉਹ ਹਾਰ ਗਿਆ। ਕੰਪਨੀ ਫਿਰ ਇਸ ਨੂੰ ਸੁਪਰੀਮ ਕੋਰਟ ਤੱਕ ਲੈ ਗਈ। ਹੁਣ 2025 ਵਿੱਚ ਪੰਜ ਜੱਜਾਂ ਨੇ ਇਕਸੁਰਤਾ ਨਾਲ ਇਹ ਫੈਸਲਾ ਸੁਣਾਇਆ ਹੈ। ਉਬਰ ਦੀ ਅਪੀਲ ਰੱਦ ਕਰ ਦਿੱਤੀ ਗਈ ਹੈ ਅਤੇ ਉਹਨਾਂ ਨੇ ਕਿਹਾ ਹੈ ਕਿ ਡਰਾਈਵਰ ਕਰਮਚਾਰੀ ਹੀ ਹੋਣਗੇ। ਇਹ ਫੈਸਲਾ ਕੇਵਲ ਚਾਰ ਡਰਾਈਵਰਾਂ ਲਈ ਨਹੀਂ, ਸਗੋਂ ਪੂਰੇ ਵਰਕਰਾਂ ਲਈ ਇੱਕ ਨਜ਼ੀਰ ਬਣ ਗਿਆ ਹੈ। ਯੂਨੀਅਨ ਨੇ ਕਿਹਾ ਹੈ ਕਿ ਇਹ ਲੜਾਈ ਆਸਾਨ ਨਹੀਂ ਸੀ, ਪਰ ਅਸੀਂ ਬਿਲਕੁਲ ਇਸ ਲਈ ਘਬਰਾਏ ਨਹੀਂ। ਨਿਊਜ਼ੀਲੈਂਡ ਦੇ ਵਿੱਚ ਐਕਸਪਲੋਇਟੇਸ਼ਨ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਇਸ ਦੇ ਸੰਬੰਧ ਵਿੱਚ ਉਬਰ NZ ਨੇ ਕਿਹਾ ਹੈ ਕਿ ਇਸ ਦੇ ਪ੍ਰਭਾਵ ਦੂਰ ਤੱਕ ਜਾ ਸਕਦੇ ਹਨ। ਅਸੀਂ ਨਿਰਾਸ਼ ਹਾਂ, ਪਰ ਉਬਰ ਅਤੇ ਉਬਰ ਈਟਸ ਸਧਾਰਨ ਤਰ੍ਹਾਂ ਚੱਲਦੇ ਰਹਿਣਗੇ। ਇਸ ਦੇ ਸੰਬੰਧ ਵਿੱਚ ਡਰਾਈਵਰਾਂ ਨੇ ਕਿਹਾ ਹੈ ਕਿ ਸਾਨੂੰ ਪਤਾ ਸੀ ਕਿ ਫੈਸਲਾ ਸਹੀ ਹੈ। ਅੱਜ ਸੁਪਰੀਮ ਕੋਰਟ ਨੇ ਵੀ ਇਸ ਦੀ ਪੁਸ਼ਟੀ ਕਰ ਦਿੱਤੀ। ਯੂਨੀਅਨ ਹੁਣ ਡਰਾਈਵਰਾਂ ਲਈ ਕੰਪਨਸੇਸ਼ਨ ਦੀ ਗਿਣਤੀ ਕਰ ਰਹੀ ਹੈ, ਜੋ ਪ੍ਰਤੀ ਡਰਾਈਵਰ 1 ਲੱਖ ਡਾਲਰ ਤੋਂ ਵੱਧ ਹੋ ਸਕਦੀ ਹੈ। ਇਹ ਕੇਸ ਨਿਊਜ਼ੀਲੈਂਡ ਦੇ ਵਰਕਰਾਂ, ਕੰਟਰੈਕਟਰ ਮਾਡਲ ਅਤੇ ਰਾਈਡ ਸ਼ੇਅਰ ਕੰਪਨੀਆਂ ਲਈ ਇੱਕ ਵੱਡੀ ਘੰਟੀ ਹੈ। ਹੁਣ ਸਵਾਲ ਇਹ ਹੈ ਕਿ ਕੰਪਨੀਆਂ ਵੀ ਇਸ ਫੈਸਲੇ ਦੇ ਪ੍ਰਭਾਵ ਦੇ ਲਪੇਟ ਵਿੱਚ ਆਉਣਗੀਆਂ ਜਾਂ ਨਹੀਂ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰੰਤੂ ਇਹ ਮਾਮਲਾ ਹੁਣ ਨਿਊਜ਼ੀਲੈਂਡ ਵਿੱਚ ਮਜ਼ਦੂਰ ਦੇ ਹੱਕਾਂ ਬਾਰੇ ਕਾਨੂੰਨੀ ਅਤੇ ਰਾਜਨੀਤਿਕ ਡਿਬੇਟ ਨੂੰ ਇੱਕ ਨਵੀਂ ਦਿਸ਼ਾ ਜ਼ਰੂਰ ਦੇਵੇਗਾ।
ਉਬਰ ਡਰਾਈਵਰਾਂ ਤੇ ਕੰਪਨੀ ਵਿਚਾਲੇ ਲਗਭਗ ਇੱਕ ਦਹਾਕੇ ਤੋਂ ਚੱਲ ਰਹੇ ਤਕਰਾਰ ਦਾ ਅੱਜ ਅੰਤ ਹੋ ਗਿਆ ਹੈ। ਨਿਊਜ਼ੀਲੈਂਡ ਸੁਪਰੀਮ ਕੋਰਟ ਨੇ ਉਬਰ ਦੀ ਅਪੀਲ ਰੱਦ ਕਰ ਦਿੱਤੀ ਹੈ ਅਤੇ ਡਰਾਈਵਰਾਂ ਨੂੰ ਕਰਮਚਾਰੀ ਮੰਨਣ ਵਾਲੇ ਫੈਸਲੇ ਨੂੰ ਬਰਕਰਾਰ ਰੱਖਿਆ ਹੈ। ਤੁਹਾਨੂੰ ਦੱਸ ਦਈਏ ਕਿ ਇਹ ਲੜਾਈ 2022 ਤੋਂ ਨਹੀਂ, ਸਗੋਂ ਕਈ ਸਾਲ ਪਹਿਲਾਂ ਸ਼ੁਰੂ ਹੋਈ ਸੀ। ਆਓ ਜਾਣਦੇ ਹਾਂ ਕਿ ਕਿਵੇਂ ਇਹ ਵਿਵਾਦ ਸ਼ੁਰੂ ਹੋਇਆ, ਕਿਵੇਂ ਵਧਿਆ ਅਤੇ ਕਿਵੇਂ ਨਤੀਜੇ ਤੱਕ ਪੁੱਜਿਆ। ਉਬਰ ਦੇ ਨਿਰੀਖਣ, ਕਿਰਤੀਆਂ ਦੇ ਹੱਕ ਅਤੇ ਗਿਗਜ਼ ਇਕਨਾਮੀ ਵਿੱਚ ਕੰਟਰੋਲ, ਇਹ ਤਿੰਨ ਮੁੱਦੇ ਸਾਲਾਂ ਤੋਂ ਚਰਚਾ ਦੇ ਵਿੱਚ ਰਹੇ ਹਨ ਅਤੇ ਨਿਊਜ਼ੀਲੈਂਡ ਦੇ ਵਿੱਚ ਇਹ ਡਿਬੇਟ 2016 ਤੋਂ ਚੱਲਦੀ ਆ ਰਹੀ ਹੈ। 2016 ਤੋਂ ਕਈ ਉਬਰ ਡਰਾਈਵਰ ਗੱਡੀਆਂ ਦੇ ਖਰਚੇ, ਫਿਊਲ, ਮੁਰੰਮਤ ਅਤੇ ਲੰਮੇ ਘੰਟੇ ਸਭ ਕੁਝ ਝੱਲਦੇ ਆ ਰਹੇ ਸਨ, ਪਰ ਕਮਾਈ ਤੇ ਕੰਟਰੋਲ ਉਬਰ ਦਾ ਸੀ। ਇਸ ਬਾਬਤ ਡਰਾਈਵਰਾਂ ਦਾ ਕਹਿਣਾ ਸੀ ਕਿ ਐਪ ਕਿਰਾਇਆ ਤੈਅ ਕਰਦੀ ਹੈ, ਟ੍ਰਿਪ ਰੱਦ ਹੋਣ ਤੇ ਨੁਕਸਾਨ ਡਰਾਈਵਰਾਂ ਨੂੰ ਹੁੰਦਾ ਹੈ, ਚੋਣ ਡਰਾਈਵਰਾਂ ਦੀ ਨਹੀਂ, ਉਬਰ ਦੀ ਹੁੰਦੀ ਹੈ, ਰੇਟਿੰਗ ਸਿਸਟਮ ਉਹਨਾਂ ਤੇ ਬਹੁਤ ਦਬਾਅ ਪਾਉਂਦਾ ਹੈ। ਇਹਨਾਂ ਸਾਲਾਂ ਦੌਰਾਨ ਕੰਟਰੈਕਟਰ ਜਾਂ ਕਰਮਚਾਰੀ ਵਾਲਾ ਸਵਾਲ ਤਿੱਖਾ ਹੀ ਹੁੰਦਾ ਗਿਆ। ਇਸ ਤੋਂ ਬਾਅਦ 2020 ਵਿੱਚ ਵਰਕਰ ਫਰਸਟ ਯੂਨੀਅਨ ਅਤੇ ਗਿਗਜ਼ ਵਰਕਰ ਨੇ ਹੱਕਾਂ ਲਈ ਮੁਹਿੰਮ ਸ਼ੁਰੂ ਕਰ ਦਿੱਤੀ। ਉਹਨਾਂ ਦਾ ਕਹਿਣਾ ਸੀ ਕਿ ਜੇ ਕੰਪਨੀ ਕੰਮ ਤੇ ਵੀ ਕੰਟਰੋਲ ਕਰੇ, ਰੇਟ ਤੇ ਵੀ, ਤਾਂ ਡਰਾਈਵਰ ਨੂੰ ਕੰਟਰੈਕਟਰ ਕਿਵੇਂ ਕਹਿ ਸਕਦੇ ਹਾਂ? ਇਸ ਤੋਂ ਬਾਅਦ ਇਹ ਕਾਨੂੰਨੀ ਲੜਾਈ ਸ਼ੁਰੂ ਹੋ ਗਈ। ਫਿਰ 2022 ਵਿੱਚ ਚਾਰ ਉਬਰ ਡਰਾਈਵਰਾਂ ਨੇ ਇੰਪਲਾਇਮੈਂਟ ਕੋਰਟ ਦਾ ਰੁਖ ਕੀਤਾ। ਉਹਨਾਂ ਦੀ ਮੰਗ ਸੀ ਕਰਮਚਾਰੀ ਦਰਜਾ ਮਿਲਣਾ, ਘੱਟੋ ਘੱਟ ਤਨਖਾਹ, ਛੁੱਟੀਆਂ, ਹੌਲੀਡੇ ਪੇ ਅਤੇ ਪੇਡ ਟ੍ਰੇਨਿੰਗ। ਇਹ ਕੇਸ ਨਿਊਜ਼ੀਲੈਂਡ ਦੇ ਵਿੱਚ ਗਿਗਸ ਇਕਨਾਮੀ ਲਈ ਸਭ ਤੋਂ ਮਹੱਤਵਪੂਰਨ ਮੰਨਿਆ ਗਿਆ। 2022 ਵਿੱਚ ਹੀ ਇੰਪਲਾਇਮੈਂਟ ਕੋਰਟ ਨੇ ਸ਼ਕਤੀਸ਼ਾਲੀ ਫੈਸਲਾ ਦਿੱਤਾ, ਜਿਸ ਦੇ ਮੁਤਾਬਿਕ ਉਬਰ ਕੰਟਰੋਲ ਕਰਦਾ ਹੈ, ਭਾੜਾ ਵੀ ਉਬਰ ਹੀ ਤੈਅ ਕਰਦਾ ਹੈ, ਗਾਹਕ ਅਤੇ ਡਰਾਈਵਰ ਚੋਣ ਨਹੀਂ ਕਰ ਸਕਦੇ, ਡਰਾਈਵਰ ਅਸਲ ਵਿੱਚ ਕਰਮਚਾਰੀ ਹਨ। ਉਬਰ ਨੇ ਇਸ ਨੂੰ ਚੁਣੌਤੀ ਦਿੱਤੀ ਸੀ। 2023-24 ਦੇ ਵਿੱਚ ਉਬਰ ਕੋਰਟ ਆਫ ਅਪੀਲ ਤੱਕ ਪੁੱਜਿਆ, ਪਰ ਉੱਥੇ ਵੀ ਉਹ ਹਾਰ ਗਿਆ। ਕੰਪਨੀ ਫਿਰ ਇਸ ਨੂੰ ਸੁਪਰੀਮ ਕੋਰਟ ਤੱਕ ਲੈ ਗਈ। ਹੁਣ 2025 ਵਿੱਚ ਪੰਜ ਜੱਜਾਂ ਨੇ ਇਕਸੁਰਤਾ ਨਾਲ ਇਹ ਫੈਸਲਾ ਸੁਣਾਇਆ ਹੈ। ਉਬਰ ਦੀ ਅਪੀਲ ਰੱਦ ਕਰ ਦਿੱਤੀ ਗਈ ਹੈ ਅਤੇ ਉਹਨਾਂ ਨੇ ਕਿਹਾ ਹੈ ਕਿ ਡਰਾਈਵਰ ਕਰਮਚਾਰੀ ਹੀ ਹੋਣਗੇ। ਇਹ ਫੈਸਲਾ ਕੇਵਲ ਚਾਰ ਡਰਾਈਵਰਾਂ ਲਈ ਨਹੀਂ, ਸਗੋਂ ਪੂਰੇ ਵਰਕਰਾਂ ਲਈ ਇੱਕ ਨਜ਼ੀਰ ਬਣ ਗਿਆ ਹੈ। ਯੂਨੀਅਨ ਨੇ ਕਿਹਾ ਹੈ ਕਿ ਇਹ ਲੜਾਈ ਆਸਾਨ ਨਹੀਂ ਸੀ, ਪਰ ਅਸੀਂ ਬਿਲਕੁਲ ਇਸ ਲਈ ਘਬਰਾਏ ਨਹੀਂ। ਨਿਊਜ਼ੀਲੈਂਡ ਦੇ ਵਿੱਚ ਐਕਸਪਲੋਇਟੇਸ਼ਨ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਇਸ ਦੇ ਸੰਬੰਧ ਵਿੱਚ ਉਬਰ NZ ਨੇ ਕਿਹਾ ਹੈ ਕਿ ਇਸ ਦੇ ਪ੍ਰਭਾਵ ਦੂਰ ਤੱਕ ਜਾ ਸਕਦੇ ਹਨ। ਅਸੀਂ ਨਿਰਾਸ਼ ਹਾਂ, ਪਰ ਉਬਰ ਅਤੇ ਉਬਰ ਈਟਸ ਸਧਾਰਨ ਤਰ੍ਹਾਂ ਚੱਲਦੇ ਰਹਿਣਗੇ। ਇਸ ਦੇ ਸੰਬੰਧ ਵਿੱਚ ਡਰਾਈਵਰਾਂ ਨੇ ਕਿਹਾ ਹੈ ਕਿ ਸਾਨੂੰ ਪਤਾ ਸੀ ਕਿ ਫੈਸਲਾ ਸਹੀ ਹੈ। ਅੱਜ ਸੁਪਰੀਮ ਕੋਰਟ ਨੇ ਵੀ ਇਸ ਦੀ ਪੁਸ਼ਟੀ ਕਰ ਦਿੱਤੀ।
ਯੂਨੀਅਨ ਹੁਣ ਡਰਾਈਵਰਾਂ ਲਈ ਕੰਪਨਸੇਸ਼ਨ ਦੀ ਗਿਣਤੀ ਕਰ ਰਹੀ ਹੈ, ਜੋ ਪ੍ਰਤੀ ਡਰਾਈਵਰ 1 ਲੱਖ ਡਾਲਰ ਤੋਂ ਵੱਧ ਹੋ ਸਕਦੀ ਹੈ। ਇਹ ਕੇਸ ਨਿਊਜ਼ੀਲੈਂਡ ਦੇ ਵਰਕਰਾਂ, ਕੰਟਰੈਕਟਰ ਮਾਡਲ ਅਤੇ ਰਾਈਡ ਸ਼ੇਅਰ ਕੰਪਨੀਆਂ ਲਈ ਇੱਕ ਵੱਡੀ ਘੰਟੀ ਹੈ। ਹੁਣ ਸਵਾਲ ਇਹ ਹੈ ਕਿ ਕੰਪਨੀਆਂ ਵੀ ਇਸ ਫੈਸਲੇ ਦੇ ਪ੍ਰਭਾਵ ਦੇ ਲਪੇਟ ਵਿੱਚ ਆਉਣਗੀਆਂ ਜਾਂ ਨਹੀਂ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰੰਤੂ ਇਹ ਮਾਮਲਾ ਹੁਣ ਨਿਊਜ਼ੀਲੈਂਡ ਵਿੱਚ ਮਜ਼ਦੂਰ ਦੇ ਹੱਕਾਂ ਬਾਰੇ ਕਾਨੂੰਨੀ ਅਤੇ ਰਾਜਨੀਤਿਕ ਡਿਬੇਟ ਨੂੰ ਇੱਕ ਨਵੀਂ ਦਿਸ਼ਾ ਜ਼ਰੂਰ ਦੇਵੇਗਾ। ਉਬਰ ਡਰਾਈਵਰਾਂ ਤੇ ਕੰਪਨੀ ਵਿਚਾਲੇ ਲਗਭਗ ਇੱਕ ਦਹਾਕੇ ਤੋਂ ਚੱਲ ਰਹੇ ਤਕਰਾਰ ਦਾ ਅੱਜ ਅੰਤ ਹੋ ਗਿਆ ਹੈ। ਨਿਊਜ਼ੀਲੈਂਡ ਸੁਪਰੀਮ ਕੋਰਟ ਨੇ ਉਬਰ ਦੀ ਅਪੀਲ ਰੱਦ ਕਰ ਦਿੱਤੀ ਹੈ ਅਤੇ ਡਰਾਈਵਰਾਂ ਨੂੰ ਕਰਮਚਾਰੀ ਮੰਨਣ ਵਾਲੇ ਫੈਸਲੇ ਨੂੰ ਬਰਕਰਾਰ ਰੱਖਿਆ ਹੈ। ਤੁਹਾਨੂੰ ਦੱਸ ਦਈਏ ਕਿ ਇਹ ਲੜਾਈ 2022 ਤੋਂ ਨਹੀਂ, ਸਗੋਂ ਕਈ ਸਾਲ ਪਹਿਲਾਂ ਸ਼ੁਰੂ ਹੋਈ ਸੀ। ਆਓ ਜਾਣਦੇ ਹਾਂ ਕਿ ਕਿਵੇਂ ਇਹ ਵਿਵਾਦ ਸ਼ੁਰੂ ਹੋਇਆ, ਕਿਵੇਂ ਵਧਿਆ ਅਤੇ ਕਿਵੇਂ ਨਤੀਜੇ ਤੱਕ ਪੁੱਜਿਆ। ਉਬਰ ਦੇ ਨਿਰੀਖਣ, ਕਿਰਤੀਆਂ ਦੇ ਹੱਕ ਅਤੇ ਗਿਗਸ ਇਕਨਾਮੀ ਵਿੱਚ ਕੰਟਰੋਲ, ਇਹ ਤਿੰਨ ਮੁੱਦੇ ਸਾਲਾਂ ਤੋਂ ਚਰਚਾ ਦੇ ਵਿੱਚ ਰਹੇ ਹਨ ਅਤੇ ਨਿਊਜ਼ੀਲੈਂਡ ਦੇ ਵਿੱਚ ਇਹ ਡਿਬੇਟ 2016 ਤੋਂ ਚੱਲਦੀ ਆ ਰਹੀ ਹੈ। 2016 ਤੋਂ ਕਈ ਉਬਰ ਡਰਾਈਵਰ ਗੱਡੀਆਂ ਦੇ ਖਰਚੇ, ਫਿਊਲ, ਮੁਰੰਮਤ ਅਤੇ ਲੰਮੇ ਘੰਟੇ ਸਭ ਕੁਝ ਝੱਲਦੇ ਆ ਰਹੇ ਸਨ, ਪਰ ਕਮਾਈ ਤੇ ਕੰਟਰੋਲ ਉਬਰ ਦਾ ਸੀ। ਇਸ ਬਾਬਤ ਡਰਾਈਵਰਾਂ ਦਾ ਕਹਿਣਾ ਸੀ ਕਿ ਐਪ ਕਿਰਾਇਆ ਤੈਅ ਕਰਦੀ ਹੈ, ਟ੍ਰਿਪ ਰੱਦ ਹੋਣ ਤੇ ਨੁਕਸਾਨ ਡਰਾਈਵਰਾਂ ਨੂੰ ਹੁੰਦਾ ਹੈ, ਚੋਣ ਡਰਾਈਵਰਾਂ ਦੀ ਨਹੀਂ ਉਬਰ ਦੀ ਹੁੰਦੀ ਹੈ, ਰੇਟਿੰਗ ਸਿਸਟਮ ਉਹਨਾਂ ਤੇ ਬਹੁਤ ਦਬਾਅ ਪਾਉਂਦਾ ਹੈ। ਇਹਨਾਂ ਸਾਲਾਂ ਦੌਰਾਨ ਕੰਟਰੈਕਟਰ ਜਾਂ ਕਰਮਚਾਰੀ ਵਾਲਾ ਸਵਾਲ ਤਿੱਖਾ ਹੀ ਹੁੰਦਾ ਗਿਆ। ਇਸ ਤੋਂ ਬਾਅਦ 2020 ਵਿੱਚ ਵਰਕਰ ਫਰਸਟ ਯੂਨੀਅਨ ਅਤੇ ਗਿਗਸ ਵਰਕਰ ਨੇ ਹੱਕਾਂ ਲਈ ਮੁਹਿੰਮ ਸ਼ੁਰੂ ਕਰ ਦਿੱਤੀ। ਉਹਨਾਂ ਦਾ ਕਹਿਣਾ ਸੀ ਕਿ ਜੇ ਕੰਪਨੀ ਕੰਮ ਤੇ ਵੀ ਕੰਟਰੋਲ ਕਰੇ, ਰੇਟ ਤੇ ਵੀ, ਤਾਂ ਡਰਾਈਵਰ ਨੂੰ ਕੰਟਰੈਕਟਰ ਕਿਵੇਂ ਕਹਿ ਸਕਦੇ ਹਾਂ? ਇਸ ਤੋਂ ਬਾਅਦ ਇਹ ਕਾਨੂੰਨੀ ਲੜਾਈ ਸ਼ੁਰੂ ਹੋ ਗਈ। ਫਿਰ 2022 ਵਿੱਚ ਚਾਰ ਉਬਰ ਡਰਾਈਵਰਾਂ ਨੇ ਇੰਪਲਾਇਮੈਂਟ ਕੋਰਟ ਦਾ ਰੁਖ ਕੀਤਾ। ਉਹਨਾਂ ਦੀ ਮੰਗ ਸੀ ਕਰਮਚਾਰੀ ਦਰਜਾ ਮਿਲਣਾ, ਘੱਟੋ ਘੱਟ ਤਨਖਾਹ, ਛੁੱਟੀਆਂ, ਹੌਲੀਡੇ ਪੇ ਅਤੇ ਪੇਡ ਟ੍ਰੇਨਿੰਗ। ਇਹ ਕੇਸ ਨਿਊਜ਼ੀਲੈਂਡ ਦੇ ਵਿੱਚ ਗਿਗਸ ਇਕਨਾਮੀ ਲਈ ਸਭ ਤੋਂ ਮਹੱਤਵਪੂਰਨ ਮੰਨਿਆ ਗਿਆ। 2022 ਵਿੱਚ ਹੀ ਇੰਪਲਾਇਮੈਂਟ ਕੋਰਟ ਨੇ ਸ਼ਕਤੀਸ਼ਾਲੀ ਫੈਸਲਾ ਦਿੱਤਾ, ਜਿਸ ਦੇ ਮੁਤਾਬਿਕ ਉਬਰ ਕੰਟਰੋਲ ਕਰਦਾ ਹੈ, ਭਾੜਾ ਵੀ ਉਬਰ ਹੀ ਤੈਅ ਕਰਦਾ ਹੈ, ਗਾਹਕ ਅਤੇ ਡਰਾਈਵਰ ਚੋਣ ਨਹੀਂ ਕਰ ਸਕਦੇ, ਡਰਾਈਵਰ ਅਸਲ ਵਿੱਚ ਕਰਮਚਾਰੀ ਹਨ। ਉਬਰ ਨੇ ਇਸ ਨੂੰ ਚੁਣੌਤੀ ਦਿੱਤੀ ਸੀ। 2023-24 ਦੇ ਵਿੱਚ ਉਬਰ ਕੋਰਟ ਆਫ ਅਪੀਲ ਤੱਕ ਪੁੱਜਿਆ, ਪਰ ਉੱਥੇ ਵੀ ਉਹ ਹਾਰ ਗਿਆ। ਕੰਪਨੀ ਫਿਰ ਇਸ ਨੂੰ ਸੁਪਰੀਮ ਕੋਰਟ ਤੱਕ ਲੈ ਗਈ। ਹੁਣ 2025 ਵਿੱਚ ਪੰਜ ਜੱਜਾਂ ਨੇ ਇਕਸੁਰਤਾ ਨਾਲ ਇਹ ਫੈਸਲਾ ਸੁਣਾਇਆ ਹੈ। ਉਬਰ ਦੀ ਅਪੀਲ ਰੱਦ ਕਰ ਦਿੱਤੀ ਗਈ ਹੈ ਅਤੇ ਉਹਨਾਂ ਨੇ ਕਿਹਾ ਹੈ ਕਿ ਡਰਾਈਵਰ ਕਰਮਚਾਰੀ ਹੀ ਹੋਣਗੇ। ਇਹ ਫੈਸਲਾ ਕੇਵਲ ਚਾਰ ਡਰਾਈਵਰਾਂ ਲਈ ਨਹੀਂ, ਸਗੋਂ ਪੂਰੇ ਵਰਕਰਾਂ ਲਈ ਇੱਕ ਨਜ਼ੀਰ ਬਣ ਗਿਆ ਹੈ। ਯੂਨੀਅਨ ਨੇ ਕਿਹਾ ਹੈ ਕਿ ਇਹ ਲੜਾਈ ਆਸਾਨ ਨਹੀਂ ਸੀ, ਪਰ ਅਸੀਂ ਬਿਲਕੁਲ ਇਸ ਲਈ ਘਬਰਾਏ ਨਹੀਂ। ਨਿਊਜ਼ੀਲੈਂਡ ਦੇ ਵਿੱਚ ਐਕਸਪਲੋਇਟੇਸ਼ਨ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਇਸ ਦੇ ਸੰਬੰਧ ਵਿੱਚ ਉਬਰ NZ ਨੇ ਕਿਹਾ ਹੈ ਕਿ ਇਸ ਦੇ ਪ੍ਰਭਾਵ ਦੂਰ ਤੱਕ ਜਾ ਸਕਦੇ ਹਨ। ਅਸੀਂ ਨਿਰਾਸ਼ ਹਾਂ, ਪਰ ਉਬਰ ਅਤੇ ਉਬਰ ਈਟਸ ਸਧਾਰਨ ਤਰ੍ਹਾਂ ਚੱਲਦੇ ਰਹਿਣਗੇ। ਇਸ ਦੇ ਸੰਬੰਧ ਵਿੱਚ ਡਰਾਈਵਰਾਂ ਨੇ ਕਿਹਾ ਹੈ ਕਿ ਸਾਨੂੰ ਪਤਾ ਸੀ ਕਿ ਫੈਸਲਾ ਸਹੀ ਹੈ। ਅੱਜ ਸੁਪਰੀਮ ਕੋਰਟ ਨੇ ਵੀ ਇਸ ਦੀ ਪੁਸ਼ਟੀ ਕਰ ਦਿੱਤੀ। ਯੂਨੀਅਨ ਹੁਣ ਡਰਾਈਵਰਾਂ ਲਈ ਕੰਪਨਸੇਸ਼ਨ ਦੀ ਗਿਣਤੀ ਕਰ ਰਹੀ ਹੈ, ਜੋ ਪ੍ਰਤੀ ਡਰਾਈਵਰ 1 ਲੱਖ ਡਾਲਰ ਤੋਂ ਵੱਧ ਹੋ ਸਕਦੀ ਹੈ। ਇਹ ਕੇਸ ਨਿਊਜ਼ੀਲੈਂਡ ਦੇ ਵਰਕਰਾਂ, ਕੰਟਰੈਕਟ ਮਾਡਲ ਅਤੇ ਰਾਈਡ ਸ਼ੇਅਰ ਕੰਪਨੀਆਂ ਲਈ ਇੱਕ ਵੱਡੀ ਘੰਟੀ ਹੈ। ਹੁਣ ਸਵਾਲ ਇਹ ਹੈ ਕਿ ਕੰਪਨੀਆਂ ਵੀ ਇਸ ਫੈਸਲੇ ਦੇ ਪ੍ਰਭਾਵ ਦੇ ਲਪੇਟ ਵਿੱਚ ਆਉਣਗੀਆਂ ਜਾਂ ਨਹੀਂ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰੰਤੂ ਇਹ ਮਾਮਲਾ ਹੁਣ ਨਿਊਜ਼ੀਲੈਂਡ ਵਿੱਚ ਮਜ਼ਦੂਰ ਦੇ ਹੱਕਾਂ ਬਾਰੇ ਕਾਨੂੰਨੀ ਅਤੇ ਰਾਜ